ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਸ਼ਮੇਸ਼ ਪਿਤਾ ਜੀ ਤੀਜੇ ਪਹਿਰ ਇਸ ਜਗ੍ਹਾ ਤੇ ਪਹੁੰਚੇ ਤਾਲ ਵਿੱਚ ਇਸ਼ਨਾਨ ਕਰਨ ਉਪਰੰਤ ਸਿੱਖਾਂ ਸਮੇਤ ਆਰਾਮ ਕਰਨ ਲਈ ਬੈਠ ਗਏ ਉਸ ਸਮੇਂ ਸ੍ਰੀ ਦੇ ਇੱਕ ਬਹੁਤ ਵੱਡੇ ਦਰੱਖਤ ਤੋਂ ਇੱਕ ਚਿੱਟੇ ਦਾੜੇ ਤੇ ਚਿੱਟੇ ਕੱਪੜਿਆਂ ਵਾਲਾ ਸੀ ਦ ਆਇਆ ਉਸ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਗੁਰੂ ਸਾਹਿਬ ਜੀ ਨੇ ਉਸ ਨੂੰ ਕਿਹਾ ਕਿ ਰਾਜੀ ਹੈ ਹੁਸੈਨ ਖਾਨ ਮੀਆਂ ਤਾਂ ਉਸ ਨੇ ਕਿਹਾ ਕਿ ਆਪ ਜੀ ਦੇ ਮੂੰਹ ਆਪਣਾ ਨਾਮ ਸੁਣ ਤੇ ਤੁਹਾਡੇ ਦਰਸ਼ਨ ਕਰਕੇ ਮੇਰੀ ਚਿਰਾਂ ਦੀ ਇੱਛਾ ਪੂਰੀ ਹੋ ਗਈ ਹੈ ਮੈਂ ਤਨ ਹੋ ਗਿਆ ਹਾਂ ਜਦੋਂ ਸਿੱਖਾ ਨੇ ਗੁਰੂ ਸਾਹਿਬ ਜੀ ਤੋਂ ਇਸ ਸੁੰਦਰ ਸਰੂਪ ਵਾਲੇ ਰੂਹ ਬਾਰੇ ਪੁੱਛਿਆ ਤਾਂ ਸਤਿਗੁਰਾਂ ਨੇ ਕਿਹਾ ਕਿ ਬਹੁਤ ਘਾਲ ਕਮਾਈ ਵਾਲਾ ਸੀਧ ਹੈ ਇਸ ਨੂੰ ਕਿਸੇ ਕਾਰਨ ਮੁਕਤੀ ਨਹੀਂ ਹੋਈ ਤੇ ਹੁਣ ਸਭ ਕਰਮਾ ਕਰਕੇ ਇਸ ਨੂੰ ਮੁਕਤੀ ਪ੍ਰਾਪਤ ਹੋ ਗਈ ਹੈ ਗੁਰੂ ਸਾਹਿਬ ਜੀ ਦੇ ਇਸ ਚਰਨ ਸੋ ਪ੍ਰਾਪਤ ਧਰਤੀ ਤੇ ਜੋ ਵੀ ਸਿੱਖ ਕੈ ਸਿੱਖ ਸਰਦਾ ਭਾਵ ਨਾਲ ਦਸਨ ਦیداری ਕਰਦਾ ਹੈ ਉਸ ਨੂੰ ਮੁਕਤੀ ਪ੍ਰਾਪਤ ਹੁੰਦੀ ਹੈ ਵਾਹਿਗੁਰਜੀ ਖਾਲਸਾ ਵਾਹਿਗੁਰਜੀ